ਖਬਰ ਸਾਹਮਣੇ ਆ ਰਹੀ ਹੈ, ਧੂਰੀ 'ਚ ਸਵੇਰੇ ਚਾਰ ਵਜੇ ਇੱਕ ਵੱਡਾ ਸੜਕ ਹਾਦਸਾ ਵਾਪਰਿਆ ਸੀ, ਜਿਸ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਟਰਾਲਾ ਚਾਲਕ ਨੇ ਢਾਬੇ ਤੇ ਸੜਕ ਕਿਨਾਰੇ ਖੜੇ ਦੋ ਵਾਹਨਾਂ ਨੂੰ ਟੱਕਰ ਮਾਰੀ ਹੈ, ਜਿਸ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਔਰ ਇੱਕ ਗੱਡੀ ਜੋ ਕਿ ਚਾਹ ਪੀਣ ਦੇ ਲਈ ਉਸ ਗੱਡੀ 'ਚ ਸਵਾਰ ਜੋ ਲੋਕ ਸਨ ਉਹ ਉਸ ਢਾਬੇ ਤੇ ਰੁਕੇ ਸੀ, ਪਿੱਛੋਂ Out Of Control ਟਰਾਲੇ ਨੇ ਟੱਕਰ ਮਾਰੀ ਔਰ ਇੱਕ ਹੋਰ ਟਰਾਲਾ ਚਪੇਟ 'ਚ ਆਇਆ। ਕੁੱਲ ਦੋ ਟਰੱਕਾਂ ਦੀ ਇਹ ਟੱਕਰ ਹੋਈ ਹੈ ਔਰ ਤੁਸੀਂ ਦੇਖ ਸਕਦੇ ਹੋ ਸੜਕ ਦੇ ਦੋ ਆਲੇ ਦੁਆਲੇ ਦੋ ਟਰਾਲੇ ਜਿਹੜੇ ਪਲਟੇ ਹੋਏ ਨੇ ਔਰ ਗੱਡੀ ਵੀ ਚਪੇਟ 'ਚ ਆਈ ਹੋਈ ਹੈ। ਗਨੀਮਤ ਵਾਲੀ ਗੱਲ ਹੈ ਕਿ ਗੱਡੀ ਦੇ ਵਿੱਚ ਕੋਈ ਸਵਾਰ ਨਹੀਂ ਸੀ। ਬਹੁਤ ਵੱਡਾ ਬਚਾਅ ਹੋ ਗਿਆ ਉਹਨਾਂ ਗੱਡੀ ਸਵਾਰ ਲੋਕਾਂ ਦਾ ਜਿਹੜੇ ਚਾਹ ਪੀਣ ਦੇ ਲਈ ਉਤਰ ਗਏ ਔਰ ਗੱਡੀ ਟਰੱਕ ਦੀ ਚਪੇਟ, ਟਰਾਲੇ ਦੀ ਚਪੇਟ 'ਚ ਆ ਗਈ। ਇਹ ਤਸਵੀਰਾਂ ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਨਾਲ ਟਰਾਲਾ ਪਲਟਿਆ ਹੋਇਆ ਔਰ ਇਹ ਤਸਵੀਰਾਂ ਲਾਈਵ ਤੁਹਾਨੂੰ ਅਸੀਂ Rozana Spokesman ਤੇ ਦਿਖਾ ਰਹੇ ਹਾਂ। ਧੂਰੀ ਦੀਆਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ ਔਰ ਤੁਸੀਂ ਦੇਖ ਸਕਦੇ ਹੋ ਬਹੁਤ ਬਹੁਤ ਹਾਦਸੇ, ਜਿਹੜੀਆਂ ਹਾਦਸੇ ਦੀ ਤਾਦਾਦ ਹੈ ਪੰਜਾਬ 'ਚ ਲਗਾਤਾਰ ਵੱਧ ਰਹੀ ਹੈ। ਚਾਹੇ ਹਾਈਵੇ ਦੀ ਗੱਲ ਕਰੀਏ, ਚਾਹੇ ਲਿੰਕ ਰੋਡਾਂ ਦੀ ਗੱਲ ਕਰੀਏ, ਤਾਂ ਟਰਾਲਿਆਂ ਨਾਲ ਵੀ ਬਹੁਤ ਹਾਦਸੇ ਹੋ ਰਹੇ ਨੇ। ਤਾਂ ਇਸ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਨੂੰ ਵੀ ਸਖਤ ਹੋਣਾ ਪੈਣਾ। ਹਾਲਾਂਕਿ ਐਸਐਸਐਫ ਫੋਰਸ ਵੀ ਆਪਣਾ ਕੰਮ ਕਰ ਰਹੀ ਹੈ, ਜਿੱਥੇ ਕੋਈ ਹਾਦਸਾ ਵਾਪਰਦਾ ਉੱਥੇ ਪਹੁੰਚ ਰਹੀ ਹੈ, ਪਰ ਜਿਸ ਤਰੀਕੇ ਨਾਲ ਓਵਰ ਸਪੀਡ ਹੋ ਜਾਂਦੇ ਆ, ਕਈ ਟਰਾਲੇ ਬਾਜ਼ਾਰਾਂ ਵਿੱਚ ਨਿਕਲ ਜਾਂਦੇ ਨੇ, ਤਾਂ ਉੱਥੇ ਪੁਲਿਸ ਨੂੰ ਸਖਤ ਹੋਣਾ ਪੈਣਾ ਤਾਂ ਜੋ ਅਜਿਹੇ ਹਾਦਸੇ ਰੋਕੇ ਜਾ ਸਕਣ। ਤਾਂ ਇਹ ਹਾਦਸਾ ਹੋਇਆ ਕਿਵੇਂ ਹੈ, ਇਸ ਇਸ ਦੇ ਵਿੱਚ ਕਿੰਨਾ ਕੁ ਨੁਕਸਾਨ ਹੋਇਆ, ਤੁਹਾਨੂੰ ਅਸੀਂ ਉੱਥੋਂ ਦੇ ਜਿਹੜੇ ਢਾਬੇ ਦੇ ਮਾਲਕ ਨੇ ਔਰ ਟਰਾਲਾ ਚਾਲਕ ਨੇ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ।
ਜਗਜੀਤ ਸਿੰਘ ਆ ਬਈ।
ਤੁਸੀਂ ਮੌਕੇ ਤੇ ਸੀਗੇ, ਕਿਵੇਂ ਹੋਇਆ ਐਕਸੀਡੈਂਟ ਪਤਾ?
ਵੀਰ ਜੀ, ਇਹ ਚਾਹ ਪੀਣ ਲਈ ਰੁਕੇ ਸੀ ਕਾਰ ਵਾਲੇ ਬਾਈ, ਤੇ ਇਹ ਸਾਈਡ ਤੇ ਖੜੇ ਸੀ, ਪਿੱਛੋਂ ਟਰਾਲਾ ਬਹੁਤ ਤੇਜ਼ ਆਇਆ ਤੇ ਉਹਨਾਂ ਨੇ ਇਹਨਾਂ ਨੂੰ ਟੱਕਰ ਮਾਰਤੀ।
ਕਿੰਨੀਆਂ ਗੱਡੀਆਂ ਨੂੰ ਟੱਕਰ ਮਾਰਤੀ ਇਹਨੂੰ?
ਅਹ ਤਿੰਨ ਗੱਡੀਆਂ ਖੜੀਆਂ ਸੀ, ਦੋ ਵੱਡੀਆਂ ਗੱਡੀਆਂ ਸੀ, ਇੱਕ ਇਹਨਾਂ ਦੀ ਕਾਰ ਸੀ। ਪਹਿਲਾਂ ਦੂਜੀ ਗੱਡੀ 'ਚ ਲੱਗਿਆ ਤੇ ਉਸ ਤੋਂ ਬਾਅਦ ਇਹਨਾਂ ਜਾ ਕੇ ਟੱਕਰ ਮਾਰੀ ਆ ਜੀ ਉਹਨੇ।
ਤੁਸੀਂ ਇੱਥੇ ਚਾਹ ਬਣਾਉਂਦੇ ਹੋ?
ਹਾਂ ਜੀ ਹਾਂ, ਆਪਣਾ ਇੱਕ ਢਾਬਾ ਆਪਣੀ ਹੈ ਜੀ।
ਕੋਈ ਨੁਕਸਾਨ ਦਾ ਹਿਸਾਬ ਨਾਲ ਕੋਈ ਬੰਦ- ਕੋਈ ਸੱਟਾਂ ਫੇਟਾਂ?
ਨਹੀਂ, ਬੰਦੇ ਦਾ ਨੁ- ਨੁਕਸਾਨ ਤਾਂ ਠੀਕ ਆ, ਬਚ ਗਿਆ ਜੀ। ਬਾਕੀ ਆ ਜਿਹੜਾ ਟਰਾਲੇ ਦਾ ਹੈਗਾ ਵਹੀਕਲ ਦਾ ਨੁਕਸਾਨ ਆ ਜੀ।
ਚਲੋ ਨਹੀਂ। ਕੀ ਨਾਂ ਵੀਰ ਤੁਹਾਡਾ?
ਸਰ, ਮੇਰਾ ਨਾਮ ਹਰਵਿੰਦਰ ਸਿੰਘ ਹੈਗਾ, ਮੈਂ ਉਰੇ ਆਪਣੇ ਧੂਰੀ ਦਾ ਰਹਿਣ ਵਾਲਾ ਗਾ।
ਇਹ ਕਿਵੇਂ ਹੋਇਆ ਐਕਸੀਡੈਂਟ? ਤੁਸੀਂ ਕੀ ਇੱਥੇ ਤੁਹਾਡੀ ਗੱਡੀ ਕਿਹੜੀ ਸੀ ਇਹਦੇ ਵਿੱਚ?
ਸਰ, ਸਾਡੀ ਗੱਡੀ ਆ ਕਰੋਲਾ ਅਲਟਿਸ ਸੀ ਤੇ ਦੋ ਗੱਡੀਆਂ ਇੱਧਰ ਪਿੱਛੇ ਖੜੀਆਂ ਨੇ। ਅਸੀਂ ਉਰੇ ਸਰ ਚਾਹ ਪੀਣ ਆਏ ਸੀ, ਮਾਰਨਿੰਗ ਟਾਈਮ ਦਾ ਟਾਈਮ ਸੀ। ਅਸੀਂ ਚਾਹ ਪੀਂਦੇ ਹੋਏ ਗੱਡੀ ਦੇ ਵਿੱਚ ਬਾ ਪੈਸੇ ਦੇ ਕੇ ਜਾ ਰਹੇ ਹਾਂਗੇ ਤੇ ਇੱਕੋ ਲੱਗਦਾ ਗੱਡੀ ਦੀ ਅੱਖ ਲੱਗੀ ਡਰਾਈਵਰ ਦੀ, ਪਤਾ ਨਹੀਂ ਮੈਨੂੰ ਕੀ ਹੋਇਆ ਉਹਨੂੰ। ਉਹਨੇ ਪਹਿਲੀ ਗੱਡੀ ਪਹਿਲਾਂ ਤਾਂ ਉਹ ਗੱਡੀ ਚਾਰ ਸੌ ਸੱਤ ਦੇ ਵਿੱਚ ਮਾਰਿਆ, ਉਸ ਤੋਂ ਬਾਅਦ ਆਹ ਪਿੱਛੇ ਗੱਡੀ ਖੜੀ ਹੈਗੀ, ਇਹਦੇ ਵਿੱਚ ਮਾਰਿਆ ਸਰ। ਫਿਰ ਇਹ ਸਾਨੂੰ ਘੜੀਸਦੀ ਹੋਈ ਗੱਡੀ ਇੱਧਰ ਲੈ ਗਈ ਹੈਗੀ ਕੰਧ ਵੱਲ ਨੂੰ।
ਨੁਕਸਾਨ ਦੀ ਗੱਲ ਕੀਤੀ ਜਾਵੇ?
ਸਰ, ਜਾਨੀ ਨੁਕਸਾਨ ਤਾਂ ਕੋਈ ਨਹੀਂ ਹੋਇਆ ਹੈਗਾ। ਬਾਕੀ ਸਰ ਤੁਹਾਡੇ ਸਾਹਮਣੇ ਸਾਡਾ ਸਾਰਾ ਜੋ ਵੀ ਨੁਕਸਾਨ ਹੋਇਆਗਾ, ਬਾਕੀ ਆਹ ਦੂਜੀਆਂ ਗੱਡੀਆਂ ਦਾ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ।
ਜਿਵੇਂ ਘੋ- ਉਹਦੇ ਘੋੜੇ ਦੇ ਕੈਬਨ ਦੀ ਗੱਲ ਕੀਤੀ ਜਾਵੇ, ਡਰਾਈਵਰ ਬੜੀ ਮੁਸ਼ਕਲ ਨਾਲ ਕੱਢਿਆ ਹੋਣਾ।
ਡਰਾਈਵਰ ਸਰ ਬਹੁਤ ਮੁਸ਼ਕਿਲ ਨਾਲ ਅਸੀਂ ਹੀ ਕੱਢਿਆ। ਪਹਿਲਾਂ ਸਰ ਅਸੀਂ ਨਿਕਲੇਂਗੇ, ਠੀਕ ਨਹੀਂ, ਫਿਰ ਸਰ ਉਸ ਤੋਂ ਬਾਅਦ ਅਸੀਂ ਉਹਨੂੰ ਕੱਢਿਆ ਕਿਉਂਕਿ ਉਹਦੇ ਕੁੱਕਾ ਸੁਣ ਰਹੀਆਂ ਸੀ ਸਾਨੂੰ।
ਕਿੰਨੇ ਜਾਣੇ ਤੇ ਉਹਦੇ ਵਿੱਚ?
ਉਹਦੇ ਵਿੱਚ ਸਰ ਇੱਕ ਜਾਣਾ ਹੀ ਸੀ।
ਕਿਵੇਂ ਆ ਉਹਦੀ ਹਾਲਾਤ ਨੂੰ ਦੇਖਿਆ ਜਾਓ?
ਉਹਦੇ ਹਾਲਾਤ ਸਰ ਉਹਦੇ ਚੈਸਟ ਦੇ ਵਿੱਚ ਹੋਲ ਹੋ ਗਿਆ ਹੈ ਤੇ ਉਹਦੇ ਕਰ- ਉਹਨੂੰ ਨਾਲ ਦੀ ਨਾਲ ਅਸੀਂ ਐਂਬੂਲੈਂਸ ਬੁਲਾ ਕੇ ਸੰਗਰੂਰ ਰੈਫਰ ਕਰਤੇ।
ਕੀ ਨਾਂ ਤੁਹਾਡਾ?
ਜੋਗਿੰਦਰ ਸਿੰਘ ਨਾਮ ਹੈ ਜੀ।
ਕਦੋਂ ਦੀ ਘਟਨਾ ਹੈ, ਕਿਵੇਂ ਹੋਇਆ, ਕੀ ਗੱਲਬਾਤ ਹੈ?
ਸਵੇਰੇ ਚਾਰ ਵਜੇ ਦੀ ਘਟਨਾ ਜੀ। ਇਹ ਡਰਾਈਵਰ ਜਿਹੜਾ ਘੋੜੇ ਵਾਲਾ ਗਾ, ਇਹ ਗੁਰਸਿੱਖ ਬੰਦਾ ਗਾ ਜੀ। ਅੱਖ ਲੱਗ ਗਈ ਸੀ ਇਹਦੀ ਜੀ। ਮਗਰ ਇਹ ਤਿੰਨ ਗੱਡੀਆਂ ਖੜੀਆਂ ਸੀ, ਇਹ ਤਿੰਨੇ ਗੱਡੀਆਂ ਦੇ ਵਿੱਚ ਲੈ ਕੇ ਆਂਦਾ ਹੋਇਆ ਹੋਇਆ ਜੀ।
ਜਗਜੀਤ ਸਿੰਘ ਆ ਬਈ।